ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਤਕਰੀਬਨ 20-25 ਦਿਨਾਂ ਤੋਂ ਪੰਜਾਬ ਭਾਰੀ ਮੀਂਹਾਂ ਤੇ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ ਹੈ। ਬਹੁਤ ਵੱਡੇ ਨੁਕਸਾਨ ਨੇ ਜਿਹੜੇ ਉਹ ਹੋਏ ਨੇ ਔਰ ਪਹਿਲੇ ਦਿਨ ਤੋਂ ਹੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ, ਸਾਰੀ ਐਡਮਿਨਿਸਟ੍ਰੇਸ਼ਨ, ਸਾਰੀਆਂ ਜਥੇਬੰਦੀਆਂ, ਸਿਵਲ ਆਰਗੇਨਾਈਜੇਸ਼ਨਸ, ਸਾਰੇ ਦੇ ਸਾਰੇ ਲੋਕਾਂ ਨੇ ਜਿਹੜਾ ਮੀਡੀਆ ਨੇ ਵੀ ਉਹ 'ਚ ਬੜਾ ਸਾਥ ਦਿੱਤਾ ਤੇ ਮੈਂ ਸਮਝਦਾ ਕਿ ਪੰਜਾਬੀਅਤ ਦੀ ਸਪਿਰਿਟ ਦੀ ਨਿਸ਼ਾਨੀ ਹੈ ਜਿਹੜੀ ਉਹ ਪੇਸ਼ ਕੀਤੀ ਹੈ ਸਮੁੱਚੇ ਪੰਜਾਬ ਨੇ ਇਸ ਆਫਤ ਦੇ ਸਮੇਂ ਦੌਰਾਨ। ਤੇ ਪਿਛਲੇ 2 ਦਿਨਾਂ ਤੋਂ ਪਤਾ ਲੱਗ ਰਿਹਾ ਹੈ, ਮੀਡੀਆ ਦੇ ਵਿੱਚ ਰਿਪੋਰਟਸ ਆ ਰਹੀਆਂ ਨੇ ਕਿ ਕੱਲ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਸ਼੍ਰੀ ਨਰਿੰਦਰ ਮੋਦੀ ਜੀ ਉਹ ਪੰਜਾਬ ਆ ਰਹੇ ਨੇ। ਸਾਥੀਓ, ਚਾਹੇ ਤਾਂ ਵੈਸੇ ਉਹਨਾਂ ਨੇ ਹਜੇ ਤੱਕ ਕੋਈ ਇਹਦੇ ਬਾਰੇ ਇੱਕ ਸ਼ਬਦ ਵੀ ਟਵੀਟ ਦੇ ਤੌਰ ਤੇ ਜਾਂ ਨਹੀਂ ਕਿਹਾ ਹੈਗਾ, ਪਰ ਫਿਰ ਵੀ ਮੈਂ ਸਮਝਦਾ ਕਿ ਦੇਰ ਆਏ ਦਰੁਸਤ ਆਏ। ਦੇਸ਼ ਦੇ ਪ੍ਰਧਾਨ ਮੰਤਰੀ ਨੇ, ਸਾਡੇ ਸਤਿਕਾਰਯੋਗ ਨੇ। ਮੈਂ ਪੰਜਾਬ ਦੇ 3 ਕਰੋੜ ਪੰਜਾਬੀਆਂ ਵੱਲੋਂ ਉਹਨਾਂ ਦਾ ਹੱਥ ਜੋੜ ਕੇ ਉਹਨਾਂ ਨੂੰ ਜੀ ਆਇਆਂ ਆਖਦਾ, ਉਹਨਾਂ ਨੂੰ welcome ਆਖਦਾ, ਕਿਉਂਕਿ ਪੰਜਾਬੀ ਔਰ ਪੰਜਾਬ ਉਹ ਕੌਮ ਹੈ ਜਿਹੜੀ ਕਿ ਹਮੇਸ਼ਾ ਜਦੋਂ ਕੋਈ ਪ੍ਰਾਹੁਣੇ ਆਉਂਦੇ ਨੇ, ਗੈਸਟ ਆਉਂਦੇ ਨੇ, ਤਾਂ ਦਿਲ ਖੋਲ ਕੇ ਖੁੱਲ੍ਹ ਦਿਲੀ ਦੇ ਨਾਲ ਜੀ ਆਇਆਂ ਆਖਦੇ ਹਾਂ। ਸੋ ਉਸੇ ਪਰੰਪਰਾ ਨੂੰ ਨਿਭਾ ਰਹੇ ਹਾਂ ਅੱਜ। ਔਰ ਮੈਂ ਨਾਲ ਹੀ ਇਹ ਵੀ ਬੇਨਤੀ ਕਰੂੰਗਾ, ਇਹਦੇ ਨਾਲ ਨਾਲ ਇਹ ਵੀ ਐਕਸਪੈਕਟ ਕਰੂੰਗਾ ਕਿ ਕਿਉਂਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਔਰ ਚਾਹੇ ਕਾਫੀ ਦਿਨ ਹੋ ਗਏ ਉਹਨਾਂ ਨੇ ਇਹਦੇ ਬਾਰੇ ਇੱਕ ਸ਼ਬਦ ਵੀ ਨਹੀਂ ਕਿਹਾ ਹੈਗਾ, ਪਰ ਜਿਸ ਖੁੱਲ੍ਹ ਦਿਲੀ ਦੇ ਨਾਲ ਮੈਂ ਅੱਜ ਸਮੁੱਚੇ ਪੰਜਾਬ ਔਰ 3 ਕਰੋੜ ਪੰਜਾਬੀਆਂ ਦੀ ਤਰਫੋਂ ਉਹਨਾਂ ਨੂੰ ਜੀ ਆਇਆਂ ਆਖ ਰਿਹਾ, ਉਸੇ ਖੁੱਲ੍ਹ ਦਿਲੀ ਦੇ ਨਾਲ ਉਹ ਵੀ ਕੱਲ ਨੂੰ ਪੰਜਾਬ ਦੇ ਨਾਲ ਖੜਦੇ ਨਜ਼ਰ ਆਉਣਗੇ ਇਸ ਆਫਤ ਦੀ ਘੜੀ ਦੇ ਵਿੱਚ, ਇਹ ਉਮੀਦ ਅਸੀਂ ਰੱਖਦੇ ਹਾਂ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੰਦਾਜ਼ਾ ਹੈ ਕਿ ਪਿਛਲੇ ਦਿਨੀ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਇੱਕ ਚਿੱਠੀ ਲਿਖੀ, ਅਸੀਂ ਵੀ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਹੁਣ ਤੱਕ ਜਦੋਂ ਦਾ ਜੀਐਸਟੀ ਰਜੀਮ ਲਾਗੂ ਹੋਈ ਹੈ, ਤਕਰੀਬਨ ਤਕਰੀਬਨ 50,000 ਕਰੋੜ ਰੁਪਏ ਦਾ ਨੁਕਸਾਨ ਹੈ ਜਿਹੜਾ ਉਹ ਜੀਐਸਟੀ ਰਜੀਮ ਕਰਕੇ ਹੀ ਪੰਜਾਬ ਦਾ ਹੋ ਚੁੱਕਿਆ। ਉਸ ਤੋਂ ਇਲਾਵਾ ਪਿਛਲੇ 3.5 ਸਾਲਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੇਂਦਰ ਦੀ ਸਰਕਾਰ ਨੇ ਪੰਜਾਬ ਦੇ ਨਾਲ ਕੀਤਾ, ਜਿਹਦੇ ਤਹਿਤ ਤਕਰੀਬਨ 8000 ਕਰੋੜ ਰੁਪਇਆ ਆਰਡੀਐਫ ਦਾ, ਐਮਡੀਐਫ ਦਾ, ਉਹ ਕੇਂਦਰ ਨੇ ਸਾਡੇ ਹੱਕ ਹਕੂਕ ਦਾ ਪੈਸਾ ਜਿਹੜਾ ਉਹ ਰੋਕ ਰੱਖਿਆ ਹੈ। ਇਸੇ ਤਰੀਕੇ ਦੇ ਨਾਲ 828 ਕਰੋੜ ਰੁਪਏ ਦਾ ਇੱਕ ਪਿਛਲੇ ਦਿਨੀ ਹੋਰ ਚਿੱਠੀ ਹੈ ਜਿਹੜੀ, ਫਰਮਾਨ ਹੈ ਜਿਹੜਾ, ਉਹ ਕੇਂਦਰ ਸਰਕਾਰ ਨੇ ਸੁਣਾ ਦਿੱਤਾ, ਜਿਹੜਾ ਕਿ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦੇ ਪ੍ਰੋਜੈਕਟ ਸੀਗੇ 828 ਕਰੋੜ ਦੇ, ਉਹ ਰੱਦ ਕਰਨ ਦਾ ਉਹਨਾਂ ਨੇ ਫੈਸਲਾ ਜਿਹੜਾ ਇੱਕ ਤਾਲਿਬਾਨੀ ਹੁਕਮ ਹੈ ਜਿਹੜਾ ਉਹ ਸੁਣਾ ਦਿੱਤਾ। ਸੋ ਤਕਰੀਬਨ ਤਕਰੀਬਨ ਇਹ 60,000 ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਕੇਂਦਰ ਸਰਕਾਰ ਦੀਆਂ ਮਾੜੀਆਂ, ਗਲਤ ਔਰ ਪੰਜਾਬ ਵਿਰੋਧੀ ਨੀਤੀਆਂ ਦੀ ਵਜ੍ਹਾ ਕਰਕੇ ਹੁਣ ਤੱਕ ਹੋ ਚੁੱਕਿਆ। ਹੁਣ ਇਸ ਆਫਤ ਦੀ ਘੜੀ ਦੇ ਵਿੱਚ ਜਦ ਐਡਾ ਵੱਡਾ ਨੈਚੁਰਲ ਡਿਜ਼ਾਸਟਰ ਹੋਇਆ, ਵੈਸੇ ਪੰਜਾਬ ਔਰ ਪੰਜਾਬੀਆਂ ਦੀ ਆਦਤ ਨਹੀਂ ਹੈਗੀ ਮੰਗਣ ਦੀ, ਪਰ ਕਿਉਂਕਿ ਪੰਜਾਬ ਔਰ ਪੰਜਾਬੀ ਉਹ ਕੌਮ ਹੈ ਜਿਨ੍ਹਾਂ ਨੇ ਚਾਹੇ ਦੇਸ਼ ਦੀ ਲੜਾਈ ਹੋਵੇ, ਚਾਹੇ ਅੱਤਵਾਦ ਹੋਵੇ ਤੇ ਚਾਹੇ ਦੇਸ਼ ਭੁੱਖੇ ਮਰਦੇ ਦੇਸ਼ ਦਾ ਢਿੱਡ ਭਰਨ ਦੀ ਗੱਲ ਹੋਵੇ ਗ੍ਰੀਨ ਰੈਵੋਲੂਸ਼ਨ ਵੇਲੇ, ਉਹਦਾ ਕੰਮ ਹੈ ਜਿਹੜਾ ਉਹ ਮੂਹਰੇ ਹੋ ਕੇ ਪੰਜਾਬ ਨੇ ਕੀਤਾ। ਔਰ ਇਹ ਵੀ ਜਿਹੜਾ ਅੱਜ ਅਸੀਂ ਗੱਲ ਕਰ ਰਹੇ ਹਾਂ, ਚਾਹੇ 60,000 ਕਰੋੜ ਦੀ, ਚਾਹੇ ਹੁਣ ਰਿਲੀਫ ਪੈਕੇਜ ਦੀ, ਇਹ ਪੰਜਾਬ ਦਾ ਹੱਕ ਬਣਦਾ, ਹਕੂਕ ਬਣਦਾ। ਔਰ ਮੈਂ ਇਹੀ ਦਰਖਾਸਤ ਕਰੂੰਗਾ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਤੁਸੀਂ ਕੱਲ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਦਿਖਣੇ ਚਾਹੀਦੇ ਹੋ ਔਰ ਉਸ ਦੇਸ਼ ਦੇ ਜਿਹਦਾ ਕਿ ਪੰਜਾਬ ਇੱਕ ਅਟੁੱਟ ਅੰਗ ਤੁਹਾਡੀਆਂ ਗੱਲਾਂ ਤੇ ਤੁਹਾਡੇ ਐਕਸ਼ਨ ਜਾਂ ਤੁਹਾਡੇ ਫੈਸਲਿਆਂ ਦੇ ਵਿੱਚ ਨਜ਼ਰ ਆਵੇ। ਇਹੀ ਉਮੀਦ ਦੇ ਨਾਲ ਅੱਜ ਮੈਂ ਉਹਨਾਂ ਨੂੰ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਦਰਖਾਸਤ ਹੈ ਜਿਹੜੀ ਉਹ ਕਰ ਰਿਹਾ। ਸੋ ਸਾਥੀਓ, ਜਿੱਥੇ 60,000 ਕਰੋੜ ਦਾ ਨੁਕਸਾਨ ਆਲਰੇਡੀ ਹੋ ਚੁੱਕਿਆ, ਉੱਥੇ ਹੀ ਕਿਉਂਕਿ ਇਹਨਾਂ 20-25 ਦਿਨਾਂ ਦੇ ਵਿੱਚ ਇਹੋ ਜਿਹਾ ਆਪਾਂ ਹੁਣ ਤੱਕ 88 ਦੇ ਹੜ੍ਹਾਂ ਦੀ ਗੱਲ ਕਰਦੇ ਸੀਗੇ, ਪਰ 88 ਨਾਲੋਂ ਵੀ ਬਹੁਤ ਵੱਡੀ ਡਿਵਾਸਟੇਸ਼ਨ ਹੈ ਤੇ ਜਿਹਦੀ ਵਜ੍ਹਾ ਕਰਕੇ ਮੈਂ ਸਮਝਦਾ ਕਿ ਘੱਟੋ ਘੱਟ 20,000 ਕਰੋੜ ਦਾ ਰਿਲੀਫ ਪੈਕੇਜ ਹੈ ਜਿਹੜਾ ਉਹ ਕੇਂਦਰ ਨੂੰ ਇਸ ਸਮੇਂ ਪੰਜਾਬ ਨੂੰ ਦੇਣਾ ਚਾਹੀਦਾ, ਕਿਉਂਕਿ ਤਕਰੀਬਨ 4.5 ਲੱਖ ਏਕੜ ਦੀਆਂ ਫਸਲਾਂ ਨੇ ਜਿਹੜੀਆਂ ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ ਔਰ ਹਜੇ ਪ੍ਰੀਲਿਮਿਨਰੀ ਰਿਪੋਰਟਸ ਦੇ ਮੁਤਾਬਕ 3,60,000 ਦੇ ਕਰੀਬ ਤਾਂ ਸਿਰਫ ਜਿਹੜਾ ਕੈਟਲ ਹੈ, ਜਿਹੜੇ ਡੰਗਰ ਪਸ਼ੂ ਨੇ, ਮੱਝਾਂ ਗਾਵਾਂ ਨੇ, ਉਹ ਆਪਣੀਆਂ ਜਾਨਾਂ ਨੇ ਜਿਹੜੀਆਂ ਉਹ ਗਵਾ ਚੁੱਕੀਆਂ ਜਾਂ ਮਿਲ ਨਹੀਂ ਰਹੀਆਂ ਹੈਗੀਆਂ। ਔਰ ਇਸ ਤੋਂ ਇਲਾਵਾ ਸੈਂਕੜੇ ਇਹੋ ਜਿਹੇ ਘਰ ਨੇ ਜਿਹੜੇ ਕਿ ਇਸ ਹੜ੍ਹਾਂ ਦੇ ਦੌਰਾਨ ਕੰਪਲੀਟਲੀ ਜਾਂ ਪਾਰਸ਼ਲੀ ਖਤਮ ਹੋ ਚੁੱਕੇ, ਡੈਮੇਜ ਹੋ ਚੁੱਕੇ। ਔਰ ਇਸ ਤੋਂ ਇਲਾਵਾ ਜਿਹੜਾ ਇੱਕ ਕੋਲੈਟਰਲ ਡੈਮੇਜ ਹੁੰਦਾ ਹੈ ਉਹ ਵੀ ਬਹੁਤ ਵੱਡਾ ਹੋਇਆ, ਕਿਉਂਕਿ ਖੇਤਾਂ ਦੇ ਵਿੱਚ ਰੇਤ ਹੈ ਜਿਹੜੀ ਉਹ ਆ ਗਈ। ਹਜੇ ਅਗਲੀਆਂ ਫਸਲਾਂ ਦੀ ਬਿਜਾਈ ਦਾ ਵੀ ਇੱਕ ਵੱਡਾ ਚੈਲੰਜ ਹੈ ਜਿਹੜਾ ਉਹ ਰਹੇਗਾ। ਇਸ ਤੋਂ ਜਦੋਂ ਹੜ੍ਹਾਂ ਦਾ ਪਾਣੀ ਉਤਰੇਗਾ ਤੇ ਉਹ ਤੋਂ ਬਾਅਦ ਰਿਲੀਫ ਦਾ ਕੰਮ ਚੱਲਣਾ ਹੈ, ਰੀਹੈਬਿਲਿਟੇਸ਼ਨ ਦਾ ਕੰਮ ਚੱਲਣਾ ਹੈ। ਉਹ ਤੋਂ ਬਾਅਦ ਜਿਹੜੀਆਂ ਕੋਈ ਡੰਗਰ ਪਸ਼ੂਆਂ ਦੇ ਮਰਨ ਕਰਕੇ ਬਿਮਾਰੀਆਂ, ਵੈਕਟਰ ਡਿਜ਼ੀਜ਼ ਨੇ ਜਿਹੜੇ ਉਹ ਹੋਣੇ ਨੇ। ਸੋ ਉਹ ਇੱਕ ਬਹੁਤ ਵੱਡਾ ਚੈਲੰਜ ਹੈ ਜਿਹਦੇ ਲਈ ਪੰਜਾਬ ਨੂੰ ਲੜਨਾ ਪੈਣਾ। ਲੜਾਂਗੇ, ਪਰ ਸਿਰਫ ਔਰ ਸਿਰਫ ਕੇਂਦਰ, ਕਿਉਂਕਿ ਹੁਣ ਤੱਕ ਜੋ ਪਿਛਲੇ 25 ਦਿਨਾਂ ਦਾ ਟਰੈਕ ਰਿਕਾਰਡ ਰਿਹਾ ਹੈ ਕੇਂਦਰ ਦਾ ਔਰ ਬੀਜੇਪੀ ਦਾ, ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਪ੍ਰਧਾਨ ਮੰਤਰੀ ਸਾਹਿਬ, ਤੁਹਾਡੀ ਲੋਕਲ ਲੀਡਰਸ਼ਿਪ ਹੈ ਜਿਹੜੀ, ਉਹ ਚਾਹੇ ਬੀਜੇਪੀ ਦੇ ਪ੍ਰਧਾਨ ਸਾਹਿਬ ਹੋਣ, ਚਾਹੇ ਤੁਹਾਡੇ ਬਿੱਟੂ ਜੀ ਰੇਲਵੇ ਮਿਨਿਸਟਰ ਸਾਹਿਬ ਹੋਣ, ਚਾਹੇ ਹੋਰ ਬੀਜੇਪੀ ਦੀ ਜਿੰਨੀ ਲੀਡਰਸ਼ਿਪ ਹੈ, ਉਹ ਬਹੁਤ ਦੇਖ ਚੁੱਕੀ, ਸਿਰਫ ਔਰ ਸਿਰਫ ਬਿਆਨਬਾਜ਼ੀ ਜਿਹੜੀ ਉਹ ਹੋਈ ਹੈ। ਤੁਹਾਡੇ ਆਉਣ ਦੇ ਉੱਪਰ ਪੰਜਾਬ ਇਹ 20,000 ਕਰੋੜ ਦਾ ਰਿਲੀਫ ਪੈਕੇਜ ਹੈ ਜਿਹੜਾ ਉਹ ਐਕਸਪੈਕਟ ਕਰ ਰਿਹਾ ਹੈ, ਕਿਉਂਕਿ ਹੁਣ ਤੱਕ ਡਿਜ਼ਾਸਟਰ ਟੂਰਿਜ਼ਮ ਤਾਂ ਬਹੁਤ ਹੋ ਚੁੱਕਿਆ ਬੀਜੇਪੀ ਵੱਲੋਂ ਔਰ ਕੇਂਦਰ ਵੱਲੋਂ। ਪਿਛਲੇ ਦਿਨੀ ਸ਼ਿਵਰਾਜ ਚੌਹਾਨ ਜੀ ਆਏ, ਉਹ ਵੀ ਡਿਜ਼ਾਸਟਰ ਟੂਰਿਜ਼ਮ ਕਰਕੇ ਗੋਡੇ ਗੋਡੇ ਪਾਣੀ ਦੇ ਵਿੱਚ ਫੋਟੋਆਂ ਖਿਚਾ ਕੇ ਉਹ ਮੁੜ ਗਏ। ਦੇਸ਼ ਦਾ ਖੇਤੀਬਾੜੀ ਮੰਤਰੀ ਆਵੇ ਤੇ ਸਿਰਫ ਔਰ ਸਿਰਫ ਸ਼ਬਦਾਂ ਦੇ ਵਿੱਚ ਲੋਕਾਂ ਨੂੰ ਲਾਰੇ ਲੱਪੇ ਲਾ ਕੇ ਮੁੜ ਜੇ ਤੇ ਇੱਕ ਚੁਆਨੀ ਦਾ ਵੀ ਰਿਲੀਫ ਪੈਕੇਜ ਅਨਾਉਂਸ ਨਾ ਕਰੇ, ਇਹ ਮੈਂ ਸਮਝਦਾ ਕਿ ਸ਼ਰਮਿੰਦਗੀ ਵਾਲੀ ਗੱਲ ਸੀ ਕੇਂਦਰ ਲਈ ਔਰ ਬੀਜੇਪੀ ਦੇ ਲਈ। ਇੰਟਰ ਮਿਨਿਸਟੀਰੀਅਲ ਜਿਹੜੀਆਂ ਕਮੇਟੀਆਂ ਨੇ ਤੁਹਾਡੀਆਂ ਅਫਸਰਾਂ ਦੀਆਂ, ਉਹ ਸਾਰਾ ਪੰਜਾਬ ਟੂਰ ਕਰ ਚੁੱਕੇ। ਸੋ ਮੈਂ ਹੱਥ ਜੋੜ ਕੇ ਫਿਰ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਪੰਜਾਬ ਵੱਲੋਂ ਇਹੀ ਦਰਖਾਸਤ ਕਰੂੰਗਾ ਕਿ ਜੀ ਤੁਸੀਂ ਵੀ ਕੱਲ ਨੂੰ ਇੱਥੇ ਸਿਰਫ ਦੌਰਾ ਕਰਕੇ ਨਾ ਜਾਇਓ, ਜੇ ਆ ਰਹੇ ਹੋ ਜੀ ਸਦਕੇ ਆਇਓ, ਤੁਹਾਨੂੰ ਜੀ ਆਇਆਂ ਕਹਾਂਗੇ ਅਸੀਂ, ਪਰ ਨਾਲ ਦੀ ਨਾਲ ਹੀ ਮੌਕੇ ਦੇ ਉੱਪਰ ਪਿਛਲਾ 60,000 ਕਰੋੜ ਰਿਲੀਜ਼ ਕਰਨ ਦਾ ਔਰ ਇਹ 20,000 ਕਰੋੜ ਇਸ ਆਫਤ ਦੇ ਵਿੱਚ ਜੋ ਰਿਲੀਫ ਪੈਕੇਜ ਹੈ ਉਹ ਤੁਸੀਂ ਪੰਜਾਬ ਨੂੰ ਦੇ ਕੇ ਜਾਇਓ। ਇਹ ਪੰਜਾਬ ਅੱਜ ਐਕਸਪੈਕਟ ਕਰੂਗਾ, ਕਿਉਂਕਿ ਮੈਂ ਇਹ ਇਸ ਗੱਲ ਕਰਕੇ ਬਾਰ-ਬਾਰ ਰਿਪੀਟ ਕਰ ਰਿਹਾ ਕਿਉਂਕਿ ਅਸੀਂ ਨਹੀਂ ਚਾਹੁੰਦੇ ਹੈਗੇ ਕਿ ਤੁਹਾਡੇ ਦੌਰੇ ਤੋਂ ਬਾਅਦ, ਤੁਹਾਡੀ ਫੇਰੀ ਤੋਂ ਬਾਅਦ ਪੰਜਾਬ ਦੇ 3 ਕਰੋੜ ਪੰਜਾਬੀ ਇਹ ਗੱਲ ਕਰਨ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੇ ਲੱਖਾਂ ਕਰੋੜਾਂ ਦਾ ਪੈਕੇਜ ਕਾਰਪੋਰੇਟ ਘਰਾਣਿਆਂ ਦੇ ਤਾਂ ਲੋਨ ਨੇ ਜਿਹੜੇ ਉਹ ਮਾਫ ਕਰ ਦਿੱਤੇ, ਪਰ 3 ਕਰੋੜ ਪੰਜਾਬੀਆਂ ਦੀ ਬਾਂਹ ਫੜਨ ਦੇ ਲਈ ਮਹਿਜ਼ 20,000 ਕਰੋੜ ਦਾ ਰਿਲੀਫ ਪੈਕੇਜ ਵੀ ਇਸ ਆਫਤ ਦੀ ਘੜੀ ਦੇ ਵਿੱਚ ਨਹੀਂ, ਤਾਂ ਅਸੀਂ ਨਹੀਂ ਚਾਹੁੰਦੇ ਹੈਗੇ ਕਿ ਪੰਜਾਬ ਤੁਹਾਡੀ ਫੇਰੀ ਤੋਂ ਮਗਰੋਂ ਇਹ ਗੱਲਾਂ ਕਰੇ। ਸੋ ਕਿਰਪਾ ਕਰਕੇ ਬੇਨਤੀ ਕਰਦੇ ਹਾਂ ਕਿ ਆ ਰਹੇ ਹੋ, ਜੀ ਸਦਕੇ ਆਓ, ਜੀ ਆਇਆਂ ਨੂੰ, ਪਰ ਨਾਲ ਦੀ ਨਾਲ ਮੌਕੇ ਦੇ ਉੱਪਰ 20,000 ਕਰੋੜ ਦਾ ਜਿਹੜਾ ਰਿਲੀਫ ਪੈਕੇਜ ਔਰ ਪਲੱਸ ਜਿਹੜੇ ਪਿਛਲੇ ਸਾਡੇ ਡਿਊਜ਼ ਖੜੇ ਨੇ ਕੇਂਦਰ ਵੱਲ, ਪੰਜਾਬ ਦੇ ਹੱਕ ਹਕੂਕ ਦਾ ਪੈਸਾ ਜਿਹੜਾ ਖੜਾ ਹੈ, ਉਹਨੂੰ ਜਾਰੀ ਕਰਨ ਦਾ ਫੈਸਲਾ ਫਰਮਾਨ ਹੈ ਜਿਹੜਾ ਉਹ ਸੁਣਾ ਕੇ ਜਾਇਓ।
ਲਾਸਟ ਟਾਈਮ ਸੁਰੱਖਿਆ ਦਾ ਜਿਹੜਾ ਜਦੋਂ ਆਏ ਸੀਗੇ ਪ੍ਰਧਾਨ ਮੰਤਰੀ ਸਾਹਿਬ, ਉੱਥੇ ਜਿਹੜਾ ਹੈਗਾ ਫਿਰੋਜ਼ਪੁਰ ਦੇ ਵਿੱਚ, ਪੰਜਾਬ ਦੇ ਵਿੱਚ ਕਾਫੀ ਪੰਜਾਬ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀ ਜਦੋਂ ਪ੍ਰਧਾਨ ਮੰਤਰੀ ਸਿਕਿਉਰਿਟੀ ਬ੍ਰੀਚ ਹੋਈ ਹੈ ਜੀ। ਹੁਣ ਜਿਹੜਾ ਹੈਗਾ ਕੀ ਤੁਹਾਡੇ ਪ੍ਰਬੰਧ ਕਿਹੋ ਜਿਹੇ ਨੇ, ਕਿਵੇਂ ਹੋਣਗੇ?
ਇਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਦੋਂ ਕੋਈ ਵੀਆਈਪੀ ਆਵੇ, ਔਰ ਉਹ ਵੀ ਖਾਸ ਤੌਰ ਤੇ ਦੇਸ਼ ਦਾ ਪ੍ਰਧਾਨ ਮੰਤਰੀ, ਤੇ ਰਾਜ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਦੀ ਸੁਰੱਖਿਆ ਦਾ ਇੰਤਜ਼ਾਮਾਤ ਨੇ ਜਿਹੜੇ ਉਹ ਪ੍ਰੋਪਰ ਤਰੀਕੇ ਨਾਲ ਹੋਣ। ਇਹ ਪਿਛਲੇ ਵਾਰੀ ਇਲੈਕਸ਼ਨਾਂ ਸਿਰ ਤੇ ਸੀ, ਕਾਂਗਰਸ ਵੱਲੋਂ ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਨਲਾਇਕੀ, ਬਹੁਤ ਵੱਡੀ ਕੁਤਾਹੀ ਹੋਈ ਹੈ ਕਿ ਜਦ ਦੇਸ਼ ਦੇ ਪ੍ਰਧਾਨ ਮੰਤਰੀ ਦੀ ਖਤਰੇ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਦੇ ਨਾਲ ਜਿਹੜਾ ਉਹਨੂੰ ਸੀਰੀਅਸਲੀ ਨਹੀਂ ਲਿਆ ਗਿਆ ਹੈਗਾ। ਪਰ ਅਸੀਂ ਇੱਕ ਜ਼ਿੰਮੇਵਾਰ ਸਰਕਾਰ ਹੋਣ ਦੇ ਨਾਤੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਉਹਨਾਂ ਦੀ ਸਿਕਿਉਰਿਟੀ ਦਾ, ਉਹਨਾਂ ਦੇ ਪ੍ਰੋਟੋਕਾਲ ਦਾ ਪੂਰਾ ਇੰਤਜ਼ਾਮਾਤ ਹੈ ਜਿਹੜਾ ਉਹ ਕੀਤੇ ਗਏ ਨੇ।
ਇੱਥੇ ਅਰੋੜਾ ਸਾਹਿਬ, ਇੱਥੇ ਇੱਕ ਚੀਜ਼ ਹੈਗੀ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਸ਼ਿਵਰਾਜ ਚੌਹਾਨ ਦਾ ਜ਼ਿਕਰ ਕੀਤਾ ਹੈ, ਉਹ ਦੇਖ ਕੇ ਗਏ, ਪਰ ਜਦੋਂ ਦਿੱਲੀ ਗਏ, ਵਾਪਸ ਗਏ ਤਾਂ ਉਹਨਾਂ ਦੇ ਬਿਆਨ ਕੁਝ ਹੋਰ ਹੋ ਗਏ। ਉਹਨਾਂ ਨੇ ਇਸ ਆਪਦਾ ਨੂੰ ਸਿੱਧੇ ਤੌਰ ਦੇ ਉੱਤੇ ਜਿਹੜਾ ਇਹ ਦੱਸ ਦਿੱਤਾ ਕਿ ਇਹ ਗਲਤੀਆਂ ਕਰਕੇ ਆਪਦਾ ਹੋਈ ਹੈਗੀ ਹੈ।
ਉੱਥੇ ਹੁਣ ਇਲੀਗਲ ਮਾਈਨਿੰਗ ਦਾ ਜ਼ਿਕਰ ਕੀਤਾ, ਕਹਿੰਦੇ ਕਿ ਲੰਬੇ ਸਮੇਂ ਤੋਂ ਇਲੀਗਲ ਮਾਈਨਿੰਗ ਚੱਲਦੀ ਆ ਰਹੀ ਸੀ, ਤਾਂ ਕਰਕੇ ਆਪਦਾ ਹੋਈ ਹੈ। ਪਰ ਉੱਥੇ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਵੀ ਆ ਰਹੇ ਨੇ। ਕੀ ਲੱਗਦਾ ਕਿ ਜਦੋਂ ਸ਼ਿਵਰਾਜ ਚੌਹਾਨ ਇੱਥੋਂ ਦੇਖ ਕੇ ਵਾਪਸ ਚੱਲ ਗਏ, ਉਹਨਾਂ ਦੇ ਬਿਆਨ ਕੁਝ ਹੋਰ ਆਉਂਦੇ ਨੇ, ਕੀ ਲੱਗਦਾ ਕਿ ਉਸੇ ਤਰੀਕੇ ਦੇ ਬਿਆਨ ਕੁਝ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੀ ਹੋਣਗੇ? ਕਿਉਂਕਿ ਦੋਹਰਾ ਮਾਪਦੰਡ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਇੱਥੇ ਖੇਤਾਂ 'ਚ ਜਾ ਕੇ ਫੋਟੋਆਂ ਖਿਚਾਉਂਦੇ ਨੇ, ਉੱਥੇ ਜਾ ਕੇ ਬਿਆਨ ਕੁਝ ਹੋਰ।
ਮੈਂ ਇਸੇ ਕਰਕੇ ਪ੍ਰਧਾਨ ਮੰਤਰੀ ਸਾਹਿਬ ਦੇ ਆਉਣ ਤੋਂ ਪਹਿਲਾਂ 3 ਕਰੋੜ ਪੰਜਾਬੀਆਂ ਵੱਲੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਪਹਿਲਾਂ ਹੀ ਹੱਥ ਜੋੜ ਕੇ ਅਪੀਲ, ਆਗਾਹ ਇਸੇ ਗੱਲ ਕਰਕੇ ਕਰ ਰਿਹਾ ਕਿ ਜੀ ਤੁਹਾਡੇ ਕੈਬਨਿਟ ਦੇ ਕੁਲੀਗ ਸ਼ਿਵਰਾਜ ਚੌਹਾਨ ਜੀ ਆਏ ਤਾਂ ਪੰਜਾਬ ਦੇ ਲੋਕਾਂ ਨੂੰ ਉਮੀਦ ਆਸ ਬੱਝੀ ਕਿ ਕੁਝ ਦੇ ਕੇ ਜਾਣਗੇ। ਦੇ ਕੇ ਤਾਂ ਕੀ ਜਾਣਾ ਸੀਗਾ, ਜਾਂਦੇ ਹੋਏ ਸਾਡੇ ਅੱਲੇ ਜ਼ਖਮਾਂ ਦੇ ਉੱਪਰ ਉਹ ਨਮਕ ਹੈ ਜਿਹੜਾ, ਨੂਣ ਹੈ ਜਿਹੜਾ, ਉਹ ਛਿੜਕ ਕੇ ਰਗੜ ਗਏ। ਤੇ ਇਸੇ ਕਰਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰ ਰਿਹਾ ਕਿ ਜੀ ਕਿਰਪਾ ਕਰਕੇ ਤੁਸੀਂ ਇਹ ਕੰਮ ਨਾ ਕਰਿਓ। ਡਿਜ਼ਾਸਟਰ ਟੂਰਿਜ਼ਮ ਮੈਂ ਚੌਹਾਨ ਸਾਹਿਬ ਦਾ ਕਿਉਂ ਕਿਹਾ, ਉਹ ਇਸੇ ਕਰਕੇ ਕਿਹਾ। ਔਰ ਫਿਰ ਉਹਨਾਂ ਦੀ ਗੱਲ ਦੇ ਜਵਾਬ ਦੇ ਵਿੱਚ ਜੇ ਪੰਜਾਬ ਦੇ ਵਿੱਚ ਇਲੀਗਲ ਮਾਈਨਿੰਗ ਦੀ ਵਜ੍ਹਾ ਕਰਕੇ ਇਹ ਮੈਨ ਮੇਡ ਡਿਜ਼ਾਸਟਰ ਹੈ, ਤੇ ਫਿਰ J&K ਦੇ ਡਿਜ਼ਾਸਟਰ ਬਾਰੇ ਕੀ ਕਹਿਣਗੇ, ਹੜ੍ਹਾਂ ਬਾਰੇ ਕੀ ਕਹਿਣਗੇ, ਉੱਤਰਾਖੰਡ ਦੇ ਹੜ੍ਹਾਂ ਬਾਰੇ ਕੀ ਕਹਿਣਗੇ, ਹਿਮਾਚਲ ਦੇ ਹੜ੍ਹਾਂ ਬਾਰੇ ਕੀ ਕਹਿਣਗੇ ਕੇਂਦਰ ਸਰਕਾਰ ਔਰ ਸ਼ਿਵਰਾਜ ਚੌਹਾਨ ਜੀ, ਹਰਿਆਣਾ ਦੇ ਹੜ੍ਹਾਂ ਬਾਰੇ ਜਿੱਥੇ ਬਹੁਤ ਗਿਣਤੀ ਸਟੇਟਾਂ ਦੇ ਵਿੱਚ ਉਹਨਾਂ ਦੀਆਂ ਸਰਕਾਰਾਂ ਨੇ ਉੱਥੋਂ ਦੇ ਹੜ੍ਹਾਂ ਬਾਰੇ ਕੀ ਕਹਿਣਗੇ, ਦਿੱਲੀ ਦੇ ਵਿੱਚ ਜਿੱਥੇ ਪ੍ਰਧਾਨ ਮੰਤਰੀ ਸਾਹਿਬ ਆਪ ਬੈਠੇ ਨੇ, 2 ਦਿਨਾਂ ਤੋਂ ਖਬਰਾਂ ਆ ਰਹੀਆਂ ਨੇ, ਉੱਥੇ ਮਹਿਜ਼ ਥੋੜਾ ਜਿਹਾ ਪਾਣੀ ਗਿਆ ਹੈ ਤੇ ਉਹ ਤਾਂ ਉਹਨਾਂ ਤੋਂ ਸੰਭਾਲਿਆ ਨਹੀਂ ਜਾ ਰਿਹਾ। ਤੇ ਹੁਣ ਇੱਥੇ ਪੰਜਾਬ ਦੇ ਵਿੱਚ ਜਿੱਥੇ ਸਦੀਆਂ ਦੇ ਰਿਕਾਰਡ ਟੁੱਟ ਗਏ ਮੀਂਹਾਂ ਦੇ ਔਰ ਹੜ੍ਹਾਂ ਦੇ, ਉਹਦੇ ਵਾਸਤੇ ਉਹ ਪੰਜਾਬ ਨੂੰ ਬਲੇਮ ਕਰਨ ਤੇ ਪੰਜਾਬੀਆਂ ਨੂੰ ਬਲੇਮ ਕਰਨ, ਇਸ ਤੋਂ ਸ਼ਰਮਨਾਕ ਬਿਆਨ ਹੈ ਜਿਹੜਾ ਜੋ ਸ਼ਿਵਰਾਜ ਚੌਹਾਨ ਜੀ ਨੇ ਦਿੱਲੀ ਜਾ ਕੇ ਦਿੱਤਾ, ਉਹ ਨਹੀਂ ਹੋ ਸਕਦਾ ਹੈਗਾ।
ਕੀ ਲੱਗਦਾ ਤੁਹਾਨੂੰ ਕਿ ਪੰਜਾਬ 'ਚ ਇਲੀਗਲ ਮਾਈਨਿੰਗ ਹੈ ਨਹੀਂ, ਜੋ ਉਹਨਾਂ ਦਾ ਬਿਆਨ ਹੈ ਬਿਲਕੁਲ ਤੱਥਾਂ ਤੋਂ ਦੂਰ ਹੈ?
ਦੇਖੋ, ਇਸ ਤਰ੍ਹਾਂ ਹੈ ਕਿ ਬਿਲਕੁਲ ਤੱਥਾਂ ਤੋਂ ਦੂਰ ਹੈ। ਹੁਣ ਜੇ ਆਪਾਂ ਇਲੀਗਲ ਮਾਈਨਿੰਗ ਦੀ ਗੱਲ ਕਰ ਲਈਏ ਤੇ ਇਲੀਗਲ ਮਾਈਨਿੰਗ ਹੈ ਜਿਹੜੀ, ਬੇਸਿਕਲੀ ਹੋਇਆ ਕੀ ਹੈ ਕਿ ਜੋ ਦਰਿਆ ਨੇ ਉਹਨਾਂ ਦੇ ਵਿੱਚ ਸਿਲਟ ਜੰਮੀ, ਸਿਲਟ ਨੂੰ ਕੱਢਣ ਦਾ ਜਿਹੜੀ ਪ੍ਰਕਿਰਿਆ ਉਹ ਆਉਂਦੀ ਹੈ ਮਾਈਨਿੰਗ ਐਕਟੀਵਿਟੀ ਦੇ ਵਿੱਚ, ਤੇ ਮਾਈਨਿੰਗ ਐਕਟੀਵਿਟੀ ਦੀ ਜਿਹੜੀ ਪਰਮਿਸ਼ਨ ਹੈ ਉਹ ਦੇਣੀ ਹੁੰਦੀ ਹੈ ਕੇਂਦਰ ਸਰਕਾਰ ਨੇ। ਸਾਲਾਂ ਬੱਧੀ ਉਹ ਤਾਂ ਦਿੰਦੇ ਨਹੀਂ ਹੈਗੇ ਤੇ ਐਲੀਗੇਸ਼ਨ ਪੰਜਾਬ ਦੇ ਉੱਪਰ। ਜੇ ਮੈਂ ਤੁਹਾਡੀ ਗੱਲ ਕਰਾਂ ਕਿ ਮਾਈਨਿੰਗ ਦੀ ਜਾਂ ਮੈਨੇਜਮੈਂਟ ਦੀ, ਆਪਾਂ ਅੱਜ ਘੱਗਰ ਦੀ ਗੱਲ ਕਰ ਲਈਏ, ਹਰ ਸਾਲ ਜਿੱਥੇ ਹੋਰ ਕੋਈ ਨਹੀਂ ਡੈਮੇਜ ਹੁੰਦਾ ਸੀਗਾ, ਹੜ੍ਹ ਨਹੀਂ ਆਉਂਦੇ ਸੀਗੇ, ਘੱਗਰ ਹਰ ਸਾਲ 748 ਫੁੱਟ ਦਾ ਡੇਂਜਰ ਮਾਰਕ ਹੈ ਘੱਗਰ ਦਾ, ਉਹ ਤਕਰੀਬਨ 745 46 ਤੇ ਜਦੋਂ ਪਹੁੰਚਦਾ ਸੀਗਾ ਹਰ ਸਾਲ, ਚਾਹੇ ਕਾਂਗਰਸ ਦੀ ਸਰਕਾਰ ਹੀ ਚਾਹੇ ਅਕਾਲੀ ਦਲ ਭਾਜਪਾ ਦੀ ਰਹੀ, ਉਹ 745 44 ਤੇ ਉਹ ਜਾ ਕੇ ਟੁੱਟ ਜਾਂਦਾ ਸੀਗਾ। ਇਸ ਵਾਰੀ ਅੱਜ ਦੀ ਘੜੀ 750.7, ਯਾਨੀ ਕਿ 2 ਫੁੱਟ 7 ਇੰਚ, ਤਕਰੀਬਨ 3 ਫੁੱਟ ਘੱਗਰ ਡੇਂਜਰ ਮਾਰਕ ਤੋਂ ਉੱਪਰ ਚੱਲ ਰਿਹਾ ਤੇ ਹਜੇ ਤੱਕ ਉਹ ਬੰਨ ਟੁੱਟਣ ਨਹੀਂ ਦਿੱਤਾ ਗਿਆ। ਇਹ ਪੰਜਾਬ ਸਰਕਾਰ ਦੀ ਮੈਨੇਜਮੈਂਟ ਦੀ ਹੀ ਨੂੰ ਹੀ ਸਿਹਰਾ ਜਾਂਦਾ ਇਹਦਾ। ਸੋ ਕਿਰਪਾ ਕਰਕੇ ਮੈਂ ਫੇਰ ਦੁਬਾਰਾ, coming back to the point, ਮੈਂ ਫੇਰ ਦੁਬਾਰਾ ਕੇਂਦਰ ਸਰਕਾਰ ਨੂੰ, ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ, ਬੀਜੇਪੀ ਨੂੰ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਇਸ ਵਿਪਤਾ ਦੀ ਘੜੀ ਦੇ ਵਿੱਚ ਪੰਜਾਬੀਆਂ ਦੇ ਨਾਲ ਮੋਢਾ ਜੋੜ ਕੇ ਖੜੋ, ਨਾ ਕਿ ਆਓ ਆਪਦਾ ਡਿਜ਼ਾਸਟਰ ਟੂਰਿਜ਼ਮ ਕਰੋ, ਫੋਟੋਆਂ ਖਿਚਾਓ ਪਾਣੀ ਦੇ ਵਿੱਚ ਖੜ ਕੇ ਤੇ ਮੁੜ ਕੇ ਹੋਰ ਬਿਆਨ ਦੇ ਦਿਓ। ਇਹ ਕੰਮ ਹੈ ਜਿਹੜਾ, ਇਹ ਨਾ ਅਸੀਂ, ਨਾ ਪੰਜਾਬ ਸਰਕਾਰ ਤੇ ਨਾ ਪੰਜਾਬੀ ਇਹ ਝੱਲਣਗੇ ਨਹੀਂ।
ਜੇ ਨਹੀਂ ਮਿਲਿਆ ਪੈਕੇਜ ਸਹੀ, ਤਾਂ ਕੀ ਅੱਗੇ ਆਪਣਾ ਇਹਦਾ ਹੋਏਗਾ ਜੇ ਪੈਕੇਜ ਨਹੀਂ ਮਿਲਦਾ?
ਅਮਨ ਜੀ, ਸੁਖਬੀਰ ਸਿੰਘ ਬਾਦਲ ਨੇ ਦਾਅਵਾ ਕੀਤਾ ਹੈ।
ਦੇਖੋ, ਇਸ ਤਰ੍ਹਾਂ ਹੈ ਕਿ ਮੈਂ ਤੁਹਾਨੂੰ ਪਹਿਲੀ ਗੱਲ 'ਚ ਹੀ ਮੁਕਾਤੀ ਸੀਗੀ ਕਿ ਪੰਜਾਬੀ ਤਾਂ ਉਹ ਕੌਮ ਹੈ ਕਿ ਦੁਨੀਆ ਦੇ ਵਿੱਚ ਜਿੱਥੇ ਆਪਦਾ ਹੋ ਜੇ, ਦੁਨੀਆ ਦੇ ਵਿੱਚ ਜਿੱਥੇ ਕੋਈ ਡਿਜ਼ਾਸਟਰ ਹੋ ਜੇ, ਕੋਈ ਨੈਚੁਰਲ ਕੈਲੈਮਿਟੀ ਆ ਜੇ, ਉੱਥੇ ਪੰਜਾਬੀ ਮੋਢੇ ਨਾਲ ਮੋਢਾ ਜਾ ਕੇ ਲਾ ਕੇ ਖੜ ਜਾਂਦਾ ਹੈ, ਲੰਗਰ ਵਰਤਾਉਂਦਾ ਤੇ ਪੰਜਾਬੀਆਂ ਦਾ ਹੱਥ ਹਮੇਸ਼ਾ ਉਹ ਐ ਰਿਹਾ, ਉਹਨਾਂ ਨੇ ਕਦੇ ਐ ਨਹੀਂ ਕੀਤਾ ਹੈਗਾ। ਅੱਜ ਵੀ ਪੰਜਾਬ ਦਾ ਹੱਥ ਐਂ ਹੈ, ਪਰ ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ ਤੇ ਉਹਨਾਂ ਤੋਂ ਅੱਜ ਉਹਨਾਂ ਵੱਲ ਪੰਜਾਬ ਦੇਖ ਰਿਹਾ ਕਿ ਸ਼ਾਇਦ ਇਹ ਪੰਜਾਬ ਨੂੰ ਆਪਦਾ ਭਾਰਤ ਦਾ ਅਟੁੱਟ ਅੰਗ ਸਮਝਦੇ ਹੋਏ ਕੁਛ ਨਾ ਕੁਛ ਬਾਂਹ ਫੜਨਗੇ, ਦੇ ਕੇ ਜਾਣਗੇ। ਉਸ ਕਰਕੇ ਮੈਂ ਪੀਸੀ ਕੀਤੀ ਹੈ। ਜੇ ਉਹ ਦੇਣਗੇ ਜਾਂ ਨਹੀਂ ਦੇਣਗੇ, ਪੰਜਾਬ ਸਰਕਾਰ ਇਸ ਵਿਪਤਾ ਦੀ ਘੜੀ ਦੇ ਵਿੱਚ ਹਰ ਪੰਜਾਬੀ ਦੇ ਨਾਲ, ਜਿਹੜੇ ਕਿ ਹੜ੍ਹ ਪੀੜਤ ਨੇ, ਉਹਨਾਂ ਦੇ ਨਾਲ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਦੇ ਲਈ ਤੇ ਉਹਨਾਂ ਦੀ ਰੀਹੈਬਿਲਿਟੇਸ਼ਨ ਦੇ ਲਈ ਵਚਨਬੱਧ ਹੈ।
ਇੱਕ ਅਮਨ ਜੀ, ਸੁਖਬੀਰ ਸਿੰਘ ਬਾਦਲ ਨੇ ਦਾਅਵਾ ਕੀਤਾ, ਕਹਿੰਦੇ ਜਿੰਨੀ ਵੀ ਸਿਲਟ ਕਿਸਾਨਾਂ ਦੇ ਖੇਤਾਂ ਦੇ ਵਿੱਚ ਆਈ ਹੈ, ਕਹਿੰਦੇ ਅਕਾਲੀ ਦਲ ਆਪਣੇ ਖਰਚੇ ਦੇ ਉੱਪਰ ਉਹ ਸਾਰੀ ਸਿਲਟ ਬਾਹਰ ਕੱਢੇਗਾ। ਜੇਕਰ ਕੋਈ ਰੋਕਣ ਆਂਦਾ ਹੈ, ਕਹਿੰਦੇ ਮੈਂ ਸਭ ਤੋਂ ਅੱਗੇ ਖੜਾ ਹੋਊਂਗਾ, ਲੇਕਿਨ ਕਿਸਾਨਾਂ ਦੇ ਖੇਤ ਪੱਧਰੇ ਕਰਕੇ ਦਊਂਗਾ ਉਹਨਾਂ ਨੂੰ।
ਦੇਖੋ, ਇਸ ਤਰ੍ਹਾਂ ਹੈ ਕਿ ਇਹ ਕੰਮ ਸੁਖਬੀਰ ਸਿੰਘ ਬਾਦਲ ਨੂੰ, ਇਹ ਠੀਕ ਹੈ, ਮੈਂ ਉਹਨਾਂ ਦੀ ਇਹਦੇ ਵਿੱਚ ਇੱਕ ਥੋੜੀ ਜਿਹੀ ਬਿਟਵੀਨ ਦ ਲਾਈਨਸ ਉਹਨਾਂ ਦੇ ਇਸ ਗੱਲ ਦੇ ਵਿੱਚ ਇੰਟਰਸਟ ਜ਼ਰੂਰ ਮੰਨਦਾ, ਕਿਉਂਕਿ ਉਹਨਾਂ ਨੇ ਬੜਾ ਲੰਬਾ ਸਮਾਂ 10 ਸਾਲ ਰੇਤ ਮਾਈਨਿੰਗ ਵਾਲਾ ਕੰਮ ਕੀਤਾ, ਉਸ ਪਾਸੇ ਉਹਨਾਂ ਦਾ ਬਿਜ਼ਨਸ ਇੰਟਰਸਟ ਜ਼ਰੂਰ ਹੋਊਗਾ। ਪਰ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਆਪਦਾ ਸੁਝਾਅ ਆਪਦੇ ਕੋਲੇ ਰੱਖੋ। ਅਸੀਂ ਆਲਰੇਡੀ ਇਹ ਜਿਹੜਾ ਉਹ ਫੈਸਲਾ ਕਰ ਚੁੱਕੇ ਹਾਂ ਕਿ ਜਿਹੜੇ ਵਿਅਕਤੀ ਦਾ ਖੇਤ ਹੋਊਗਾ, ਉਹਨੂੰ ਹੀ ਜਿਹੜੀ ਰੇਤ ਚੱਕਣ ਦੀ ਜਿਹੜੀ ਉਹ ਇਜਾਜ਼ਤ ਹੈ, ਉਹ ਦਿੱਤੀ ਜਾਊਗੀ। ਅਸੀਂ 23 ਦੇ ਵਿੱਚ ਵੀ ਦਿੱਤੀ ਸੀ ਜੋ ਹੜ੍ਹ ਆਏ ਸੀਗੇ, ਕੋਈ ਨਵੀਂ ਗੱਲ ਨਹੀਂ ਅਸੀਂ ਕਰ ਰਹੇ ਹੈਗੇ। ਪਰ ਉਹਦੇ ਵਿੱਚ ਜਿੱਥੇ ਉਹਨਾਂ ਲੋਕਾਂ ਨੂੰ ਮੈਂ ਸਮਝਦਾ ਕਿ ਇੱਕ ਵੱਡੀ ਰਾਹਤ ਹੈ। ਸੋ ਇਸ ਕਰਕੇ ਹਾਂ, ਉਹਨਾਂ ਦਾ ਕਿਉਂਕਿ ਹੁਣ ਪਿਛਲੇ 8.5 ਸਾਲ ਤੋਂ ਸੁਖਬੀਰ ਸਿੰਘ ਬਾਦਲ ਜੀ ਆਪਦੇ ਬਿਜ਼ਨਸ ਇੰਟਰਸਟ ਉਹਨਾਂ ਦੇ ਪੂਰੇ ਨਹੀਂ ਹੋ ਰਹੇ ਹੈਗੇ, ਸ਼ਾਇਦ ਉਹਦੇ 'ਚ ਉਹਨਾਂ ਨੂੰ ਬਿਜ਼ਨਸ ਓਪਰਚੁਨਿਟੀ ਨਜ਼ਰ ਆਉਂਦੀ ਹੋਵੇ। ਸੋ ਇਸ ਕਰਕੇ ਆਪਦਾ ਬਿਆਨ ਆਪਦੇ ਕੋਲੇ ਰੱਖਣ।
ਇੱਕ ਸਵਾਲ ਅਰੋੜਾ ਸਾਹਿਬ, ਮੇਰੇ ਤੇ ਇੱਕ ਸਵਾਲ ਹੈਗਾ।
ਅਰੋੜਾ ਸਾਹਿਬ, ਇਹ ਦੱਸਿਓ ਜਰਾ, ਡਿਜ਼ਾਸਟਰ ਮੈਨੇਜਮੈਂਟ 'ਚ ਹੁਣ ਤੱਕ ਕਿੰਨਾ ਪੈਸਾ ਸਰਕਾਰ ਦੇ ਕੋਲੇ ਪਿਆ ਤੇ ਕਿੰਨਾ ਰਿਲੀਜ਼ ਕੀਤਾ ਗਿਆ?
ਦੇਖੋ, ਜਿਵੇਂ ਜਿਵੇਂ ਸਰਕਾਰ ਕੋਲੇ ਜੋ ਜਿੱਥੋਂ ਜਿਸ ਡਿਸਟ੍ਰਿਕਟ ਦੇ ਵਿੱਚੋਂ ਰਿਕੁਆਇਰਮੈਂਟ ਆਉਂਦੀ ਹੈ, ਉਹ ਜਿੰਨਾ ਹੁਣ ਰੀਹੈਬਿਲਿਟੇਸ਼ਨ ਦਾ ਕੰਮ ਚੱਲ ਰਿਹਾ ਹੈ, ਉਹ ਸਾਰੇ ਦਾ ਸਾਰਾ ਪੰਜਾਬ ਸਰਕਾਰ ਵੱਲੋਂ ਡਿਜ਼ਾਸਟਰ ਮੈਨੇਜਮੈਂਟ ਦੇ ਵਿੱਚ ਹੀ ਚੱਲ ਰਿਹਾ ਹੈ। ਸੋ ਕਿਰਪਾ ਕਰਕੇ ਮੈਂ ਫਿਰ ਦੁਬਾਰਾ ਕਹਿਣਾ ਕਿ ਸਮੁੱਚੇ ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਦੀ ਮਾਰ ਪਈ ਹੈ, ਨਾ ਕਿਸੇ ਨੂੰ ਆਪਦੇ ਜੋ ਖੇਤਾਂ ਦਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਜੋ ਡੰਗਰ ਪਸ਼ੂ ਦਾ ਨੁਕਸਾਨ ਹੋਇਆ ਜਾਂ ਜੋ ਘਰਾਂ ਦਾ ਨੁਕਸਾਨ ਹੋਇਆ, ਉਹਦੇ ਬਾਰੇ ਕਿਸੇ ਨੂੰ ਫਿਕਰ ਕਰਨ ਦੀ ਲੋੜ
ਇਨ ਟੋਟਲ ਕਿੰਨਾ ਰਿਲੀਜ਼ ਕੀਤਾ ਗਿਆ?
ਦੇਖੋ, ਇਹਦੇ ਬਾਰੇ ਐਗਜ਼ੈਕਟ ਫਿਗਰਸ ਤਾਂ ਜਾਂ ਸੀਐਮ ਸਾਹਿਬ ਦੱਸ ਸਕਣਗੇ ਜਾਂ ਖਜ਼ਾਨਾ ਮੰਤਰੀ ਦੱਸ ਸਕਣਗੇ, ਕਿਉਂਕਿ ਉਹਨਾਂ ਦਾ ਪ੍ਰੈਰੋਗੇਟਿਵ ਹੈ, ਉਹਨਾਂ ਦਾ ਪਰਵਿਊ ਹੈ। ਮੈਨੂੰ ਇਹਦੇ ਕੋਲ ਐਗਜ਼ੈਕਟ ਫਿਗਰਸ ਨਹੀਂ ਹੈ ਕਿ ਸੋ ਮੈਂ ਸਮਝਦਾ ਕਿ ਇਹ ਸਵਾਲ ਉਹਨਾਂ ਤੋਂ ਪੁੱਛਿਆ ਜਾਵੇ ਤਾਂ ਬੈਟਰ ਹੈ।
ਰਿਸੀਵ ਕੌਣ ਕਰ ਰਿਹਾ ਜੀ?
ਅਰੋੜਾ ਸਾਹਿਬ,
ਸੀਐਮ ਸਾਹਿਬ ਤਾਂ ਬਿਮਾਰ ਨੇ, ਕਿਉਂਕਿ ਪੀਐਮ ਸਾਹਿਬ ਨੂੰ ਰਿਸੀਵ ਦੀ ਡਿਊਟੀ ਵਗੈਰਾ।
ਨਹੀਂ, ਚਲੋ ਉਹ ਤਾਂ ਕੋਈ ਗੱਲ ਨਹੀਂ ਜੀ, ਜੇ ਪ੍ਰੋਟੋਕਾਲ ਹੈ ਜਿਹੜਾ ਉਹ ਲੱਗ ਜਾਏਗਾ, that is not the issue, ਉਹ ਹੋਏਗਾ।
ਕਿਸਾਨਾਂ ਨੇ ਇੱਕ ਗੱਲ ਕਹੀ ਹੈ ਵੀ ਜਿਹੜਾ ਕਿਹਾ ਕਿ
सर, मेरा एक सवाल है। डॉक्टर मिश्रा कहीं ना कहीं कटाक्ष करते नजर आ रहे हैं, खासकर आप पे, और उनका कहना है भाई सीएम साहब तो हॉस्पिटल में चले गए, केजरीवाल साहब आए हैं दिल्ली से, वो भी वापस चले गए, और केंद्र सरकार कहीं ना कहीं जो आ रही है और कहीं ना कहीं अपना काम कर रही है। उनके इस कटाक्ष को खासकर आम आदमी पार्टी को लेके और खासकर आप लीडर्स को लेके किस तरह से देख रहे हैं?
नहीं तो इससे अरविंद जी आए, वो दौरा करके चले गए, ग्राउंड जीरो से उनको अंदाजा हो गया कि कितने बड़ी स्केल का डैमेज हुआ है। मान साहब पिछले लंबे दिनों से, कई दिनों से वो पंजाब का उन्होंने कोना कोना दौरा किया है। अब अगर कोई व्यक्ति 2-3 दिन के लिए नासाज हो जाती है तबीयत, तो इसका ये मतलब थोड़ी है कि।